ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਰੇਹ ਪਾਉਣ ਦਾ ਕੰਮ ਮੱਕੀ 'ਚ, ਲੱਗੇ ਹੋਏ ਨੇ ਬੰਦੇ ਰੇਹ ਪਾਉਣ, ਤਿੰਨ ਜਾਣੇ। ਤੇ ਬਾਕੀ ਇੱਧਰਲੇ ਪਲਾਟਾਂ 'ਚ ਪੈ ਗਿਆ ਰੇਹ ਆ, ਇੱਕ ਪਲਾਟ ਰਹਿ ਗਿਆ ਆਪਣਾ ਕਿੱਲੇ ਕੁ ਦਾ ਗੇੜ। ਤੇ ਬਾਕੀ ਪਿੰਡ ਵੀ ਚੱਲਦਾ ਮੱਕੀ ਨੂੰ ਪਾਣੀ, ਤੇ ਉਰੇ ਵੀ ਚਲਾ ਕੇ ਜਾਂਦੇ ਆ ਮੋਟਰ। ਜੇ ਰਾਤ ਨੂੰ ਲਾਈਟ ਆਈ ਪਈ ਜਾਊਗਾ ਮੱਕੀ 'ਚ, ਹੁਣ ਖੁੱਲ੍ਹਾ ਹੀ ਚੱਲੂ ਪਾਣੀ ਮੱਕੀ ਨੂੰ, ਕਾਫੀ ਬੜੀ ਹੋ ਗਈ ਤੇ ਗਰੋਥ ਵੀ ਵਧੀਆ ਮੱਕੀ ਦੀ। ਇਹ ਆਪਣੀ ਬੀਜੀ ਹੋਈ ਆ, 9 ਫਰਵਰੀ ਦੀ ਬਿਜਾਈ ਹੋਈ ਹੋਈ ਆ ਮੱਕੀ ਦੀ, ਉਹੀ ਸਮਝ ਕੇ ਚੱਲੋ 50-55 ਕੁ ਦਿਨ ਦੀ ਹੋ ਗਈ। ਬਾਕੀ ਆਹ ਇਹ 'ਚ ਇੱਕ ਪ੍ਰੋਬਲਮ ਹੈਗੀ ਆ ਸ਼ੁਰੂ ਤੋਂ ਹੀ ਆ, ਇੱਕ ਛਿਆੜ ਬੜਾ ਏ, ਇੱਕ ਛੋਟਾ ਏ। ਦੇਖੋ ਹੈਗਾ ਗਿੱਠ ਕੁ ਦਾ ਫਰਕ ਹੈਗਾ ਇੱਕ ਦੂਜੇ ਛਿਆੜ ਤੋਂ। ਬਾਕੀ ਗੰਨਾ ਹੀ ਵੱਢ ਰਹੇ ਨੇ ਬੰਦੇ, ਉਹ ਵੀ ਦੇਖਦੇ ਆ, ਟਰਾਲੀ ਲੋਡ ਕਰਵਾਉਂਦੇ ਆ ਜਾ ਕੇ, ਜੇ ਅੱਜ ਕਹਿਣਗੇ ਕਰਨ ਨੂੰ। ਤੇ ਇੱਕੇ ਟਰਾਲੀ ਦਾ ਗੇੜ ਰਹਿੰਦਾ ਆਪਣਾ, ਬਾਕੀ ਤਾਂ ਨਿਬੜ ਲਿਆ ਕੰਮ। ਇੱਕ ਟਰਾਲੀ ਆਪਾਂ ਕੱਲ੍ਹ ਭਰ ਲਈ ਤੀ, ਤੁਸੀਂ ਵੀਡੀਓ 'ਚ ਦੇਖਿਆ ਹੋਣਾ ਏ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਖੇਤੀਬਾੜੀ ਦੇ ਕੰਮ ਬਾਰੇ ਆਪਾਂ ਵੀਡੀਓ ਬਣਾਉਂਦੇ ਆ। ਜਿੱਥੇ ਮਾੜਾ ਹੋਊਗਾ ਨਕਲੇ, ਥੋੜ੍ਹਾ ਜਿਹਾ ਦੱਬ ਕੇ ਰੋਕ ਕੇ ਮੁੱਠੀ ਮਾਰ ਦੇਣਾ, ਠੀਕ ਆ। ਬਾਕੀ ਖੜਾ ਟਰੈਕਟਰ ਆਪਣਾ 843 4x4। ਬਾਕੀ ਕਣਕਾਂ ਵੀ ਪੱਕ ਚੱਲੀਆਂ, ਦੇਖੋ ਆਈ ਪਈ ਆ ਕਣਕ ਇਹ ਵੀ, ਚਾਹੇ 5-7 ਦਿਨ ਨੂੰ ਵੱਢੀ ਜਾਵੇ। ਕਿ ਸ਼ਾਮ ਦਾ ਟਾਈਮ ਹੋ ਗਿਆ, ਕਰਦੇ ਆ ਪਾਣੀ। ਲਾਈਟ ਆਉਂਦੀ ਆਉਂ ਦਿਨ 'ਚ 10 ਵਜੇ ਤੋਂ 4 ਵਜੇ ਤੱਕ। ਬਾਕੀ ਦੇਖੋ ਆੜੂ ਦਾ ਬੂਟਾ ਭਰਿਆ ਪਿਆ, ਵਧੀਆ ਬੂਟਾ ਏ, ਵਧੀਆ ਵੈਰਾਈਟੀ ਆ। ਦੇਖੋ ਆੜੂਆਂ ਨਾਲ ਪੂਰਾ ਭਰਿਆ ਹੋਇਆ ਏ। ਨਿਬੜ ਗਿਆ ਜੀ ਗੰਨੇ ਦਾ ਕੰਮ ਤੇ ਲੱਗ ਗਏ ਅੱਜ ਦੂਜੀ ਟਰਾਲੀ ਲੋਡ ਕਰਨ। ਬਾਕੀ ਕੱਲ੍ਹ ਸ਼ਾਮ ਨੂੰ ਹੋ ਗਈ ਤੀ ਟਰਾਲੀ ਆਪਣੀ ਖਾਲੀ ਤੇ ਲੱਗੇ ਹੋਏ ਨੇ ਬੰਦੇ ਲੋਡ ਕਰਨ। ਪੈ ਜਾਣਾ ਸਾਰਾ ਹੀ ਗੰਨਾ ਜਿਹੜਾ ਵੱਢਿਆ ਹੋਇਆ ਸਾਰਾ ਹੀ। ਬਾਕੀ ਧੁੱਪਾਂ ਬਹੁਤ ਜ਼ਿਆਦਾ ਏ, ਬਹੁਤ ਜ਼ਿਆਦਾ ਗਰਮੀ ਹੋ ਗਈ ਤੇ ਲੋਡਿੰਗ ਹੋਣ ਤੋਂ ਬਾਅਦ ਫਿਰ ਲੈ ਕੇ ਆਵਾਂ ਗੰਨਾ ਮਿੱਲ 'ਚ। ਲੱਗ ਗਏ ਤਿੰਨ ਗੇੜ ਟਰਾਲੀ 'ਚ।
ਬਾਕੀ ਫਿਰ ਪੱਤੀ ਫੂਕ ਕੇ ਚ ਬੀਜਾਂਗੇ ਮੱਕੀ ਖੇਤ 'ਚ ਅਚਾਰ ਵਾਸਤੇ। ਤੇ ਅੱਜ ਖੇਤ ਹੋ ਜਾਣਾ ਖਾਲੀ। ਤੇ ਜਿਹੜੀ ਪੱਤੀ ਪੁੱਤੀ ਪਈ ਆ ਗੰਨੇ ਦੀ, ਸਾਰੀ ਫੂਕ ਕੇ ਵਾਹੀ ਕਰਕੇ ਫਿਰ ਮੱਕੀ ਦੀ ਬਿਜਾਈ ਕਰਾਉਨੇ ਆ। ਪਰਸੋਂ ਤੱਕ ਹੋ ਜੂਗੀ। ਮਾਜਰੇ ਵਾਲੀ ਮੋਟਰ ਤੇ ਪਾਣੀ ਮੱਕੀ ਨੂੰ। ਕੱਲ੍ਹ ਆਪਾਂ ਇਹ 'ਚ ਰੇਹ ਪਾਤਾ ਤੀ ਯੂਰੀਆ, ਤੇ ਖੁੱਲ੍ਹਾ ਹੀ ਚੱਲਦਾ ਪਾਣੀ। ਦੇਖੋ, ਡੱਕੋ ਡੱਕ ਕਰੀ ਹੋਈ ਆ ਪੂਰੀ। ਭਰ ਚੱਲਿਆ ਇੱਧਰਲਾ ਪਲਾਟ ਅੱਧਾ, ਅੱਧਾ ਰਹਿ ਗਿਆ। ਹੁਣ ਗਾਹਾਂ ਕਰਦੇ ਆ ਪਾਣੀ। ਬਾਕੀ ਦੇਖੋ ਇੱਧਰ ਕਿਵੇਂ ਕਮਲਾਈ ਖੜੀ ਆ ਮੱਕੀ ਪਾਣੀ ਕੰਨੀਓ। ਥੋੜਾ ਜਿਹਾ ਰਾੜਾ ਦੇ ਕੇ ਆਪਾਂ ਪਾਣੀ ਲਾਉਨੇ ਆ ਮੱਕੀ ਨੂੰ। ਹੁਣ ਯੂਰੀਆ ਹੀ ਪੈ ਗਿਆ ਇਹ 'ਚ, ਤੇ ਬਾਕੀ ਇੱਕ ਥੋੜਾ ਜਿਹਾ ਰਾੜਾ ਲਵਾ ਕੇ ਲਾਤਾ ਪਾਣੀ। ਹੁਣ ਪੂਰੀ ਉੱਠੂਗੀ ਮੱਕੀ। ਆਹ ਕਰਦੇ ਆ ਨੱਕਾ ਬੰਦ। ਲੱਗੇ ਹੋਏ ਜੀ ਗੁੜ ਕੱਢਣ ਗੰਨੇ ਦਾ, ਤੇ ਘਲਾੜੀ ਹਲੇ ਖੜਾਤੀ, ਰਸ ਹੈਗਾ। ਤੇ ਆਹ ਪੂਰ ਨਿਕਲੇ ਤੋਂ ਬਾਅਦ ਫੇਰ ਚਲਾਉਣੇ ਆ ਘਲਾੜੀ। ਤੇ ਬਾਕੀ ਗੰਨਾ ਹੈਗਾ ਟਰਾਲੀ 'ਚ, ਤੇ ਇਹ ਰੱਖ ਲਿਆ ਤੀ ਗੰਨਾ ਆਪਾਂ ਦੂਈ ਟਰਾਲੀ 'ਚੋਂ, ਜਿਹੜੀ ਲਾਸਟ ਵਾਲੀ ਭਰੀ ਤੀ ਸ਼ੱਕਰ ਗੁੜ ਵਾਸਤੇ। ਬਾਕੀ ਪੂਰ ਤਿਆਰ ਆ ਆਉਣ ਨੂੰ। ਇਹਦੀ ਬਣਾਉਣੀ ਆ ਸ਼ੱਕਰ ਆਪਾਂ। ਖੜਾ ਸਾਹਿਬਜੋਤ, ਅੰਕਲ ਲਾ ਰਿਹਾ ਝੋਕਾ। ਆ ਗਿਆ ਜੀ ਪੂਰ, ਪਾਤਾ ਦੇਖੋ। Ms dhanoa 50 ਵਾਲਾ ਵੀਰਾ ਜੱਸਾ। ਨਿਕਲ ਗਿਆ ਪੂਰ ਵਧੀਆ, ਪੂਰਾ ਨੰਬਰ ਫਸਟ ਕਲਾਸ।
ਬਣਾ ਦੇ ਵੀਰੇ।
ਲੈ ਵੀਰੇ, ਦੱਸ ਕਿਵੇਂ, ਵਧੀਆ ਚੱਲਦੀ ਘਲਾੜੀ?
ਪੂਰੀ ਵਧੀਆ, ਪੂਰੀ ਵਧੀਆ, ਘੈਂਟ ਆ ਨੰਬਰ।
ਐਨ ਵਧੀਆ ਬਣਦਾ।
ਘਰ ਦੀ ਘਲਾੜੀ ਆ ਰਿੰਕੂ ਬਾਈ ਉਹਨਾਂ ਦੀ।
ਹਾਂ ਜੱਸੇ।
ਪੂਰੀ ਓਕੇ ਰਿਪੋਰਟ ਆ ਜੀ।
ਆ ਜਾਓ, ਲੈ ਵੀ ਗਲਾਸ। ਨੈੱਟ ਤੇ ਪਾ ਦੇਣੇ ਆ।
ਗਲਾਸ ਹੋ ਪਿਆ ਇੱਥੇ, ਗਲਾਸ ਹੋ ਪਿਆ।
ਤਾਂ ਪਹਿਲਾਂ ਹੀ ਨੈੱਟ ਤੇ ਰਹਿੰਦਾ ਸਾਡਾ।
ਹਾਂ, ਹਾਂ।
ਉਹ ਆ ਵਿੱਚ ਗਿਰ ਗਿਆ।
ਜੱਸਾ ਅਰ ਵੀਰਾ ਖਾਣ ਲੱਗੇ ਨੇ ਲਾਲਾ ਗੰਨੇ ਨਾਲ ਲਵੇਟ ਲਵੇਟ। ਆਓ ਜੱਸੇ ਨੇ ਦੇਖੋ ਕਿੰਨਾ ਉਹ ਕਰਿਆ। ਓ ਜੱਸੇ, ਦੇ ਦੇ ਗੇੜੇ ਹੁਣ।
ਇਹ ਵੀ ਛਿੱਲ ਦਿੰਦਾ।
ਠੰਡਾ ਕਰ ਰਹੇ ਨੇ ਹਲੇ। ਲੱਗੀ ਹੋਈ ਆ ਰੌਣਕ ਘਲਾੜੀ ਤੇ ਪੂਰੀ, ਤੇ ਚੱਲਦੀ ਆ ਘਲਾੜੀ, ਰਸ ਕੱਢ ਰਹੇ ਆ ਗੰਨੇ ਦਾ, ਇਹ ਝਾ ਰਿਹਾ ਏ। ਇਸ ਤੋਂ ਬਾਅਦ ਇੱਕ ਪੂਰ ਕੱਢਤਾ, ਦੂਏ ਪੂਰ ਦੀ ਤਿਆਰੀ ਆ। ਕਿ ਚਾਚੇ ਹੁਣੀ ਆਏ ਨੇ ਸਾਰੀ।
ਪਤਾ ਐ ਕਰਨ ਲੱਗਾ ਜੀ।
ਹੁਣ ਚੰਡੇ ਤੇ ਇਹਨੂੰ ਠੰਡਾ ਕਰ ਕਰਕੇ ਫਿਰ ਸ਼ੱਕਰ ਬਣੂ, ਹੈ ਨਾ?
ਫੇਰ ਪਾੜਾਂਗੇ ਕੇਰਾਂ ਇਹਨੂੰ।
ਪਲਟੀ ਪੁਲਟੀ ਮਾਰਨੀ ਪਊ, ਹਵਾ ਲਵਾਉਣੀ ਪਊਗੀ।
ਇਹਦੇ ਤੇ ਪਿੱਸੂ ਫਿਰੂ, ਪਿੱਸੂ, ਪਿੱਸੂ।
ਜੱਸਾ ਫਿਰਦਾ ਨੱਚਦਾ, ਪੀ ਕੇ ਦੋ ਗਲਾਸ ਜੂਸ ਦੇ।
ਰਾਤ ਨੂੰ ਜੂਸ ਆ ਜਾਂਦੀ ਆ।
ਆ ਫਿਰ ਰਸ ਜੂਸ ਸ਼ਹਿਰਾਂ ਦੇ ਹਿਸਾਬ ਨਾਲ। ਚੱਲਦਾ ਹੀ ਕੰਮਕਾਰ ਅੱਜ ਘਲਾੜੀ ਤੇ। ਤੇ ਬਾਕੀ ਕੱਲ੍ਹ ਨੂੰ ਰਹਿ ਜੂਗਾ ਇੱਕ ਦੋ ਪੂਰਾਂ ਦਾ ਕੰਮ, ਤੇ ਬਾਕੀ ਕੱਲ੍ਹ ਨੂੰ ਨਿਕਲ ਜੂ। ਹੁਣ ਟਾਈਮ ਹੋ ਗਿਆ, 4 ਵੱਜ ਚੱਲੇ, ਦੋ ਪੂਰ ਨਿਕਲ ਜਾਣਗੇ ਹੋਰ। ਇੱਕ ਪੂਰ ਪਾਤਾ ਤੇ ਬਾਕੀ ਇੱਕ ਪੂਰ ਦਾ ਰਸ ਇੱਧਰ ਪਿਆ ਏ। ਤੇ ਆਹ ਘਲਾੜੀ ਦੇ ਰੂਲੇ ਟਾਈਟ ਕਰਨ ਲੱਗੇ ਨੇ ਅੰਕਲ ਹੁਣੀ। ਆਹ ਦੇਖੋ, ਇਦਾਂ ਹੁੰਦੇ ਨੇ। ਆਪਣੇ ਪਿੰਡੇ ਲਾਈ ਹੋਈ ਆ ਘਲਾੜੀ ਅੰਕਲ ਹੋਣਾਂ ਨੇ, ਉੱਥੇ ਚੱਲਦੀ ਆ। ਦੇਖੋ ਝੋਕਾ ਲੱਗਦਾ। ਜਿਹੜੇ ਪੁਰਾਣੇ ਸਮੇਂ 'ਚ ਚਲਾਉਂਦੇ ਰਹੇ ਨੇ ਘਲਾੜੀਆਂ, ਉਹਨਾਂ ਨੂੰ ਤਜਰਬਾ ਏ ਹਰੇਕ ਬੰਦਾ, ਨਵੇਂ ਮੁੰਡੇ ਨਹੀਂ ਚਲਾ ਸਕਦੇ ਸਾਡੇ ਵਰਗੇ।